ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel JEETKVLOGS ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ Pangong Lake। ਤੇ ਮੌਸਮ ਅੱਜ ਥੋੜਾ ਬਹੁਤਾ ਖਰਾਬ ਹੀ ਆ, ਆਹ ਚੈੱਕ ਕਰ ਸਕਦੇ ਹੋ ਤੁਸੀਂ, ਬੱਦਲਵਾਈ ਹੋਈ ਦੀ ਆ। ਤੇ ਚਾਂਗਲਾ ਟੋਪ ਤੇ ਜਾ ਕੇ ਥੋੜੀ ਜਿਹੀ ਪਰੇਸ਼ਾਨੀ ਹੋਣੀ ਆ ਨੂੰ ਆਪਾਂ ਆਪਾਂ ਨੂੰ, ਕਿਉਂਕਿ ਜਿੱਦਾਂ ਆਹ ਬੱਦਲ ਜਿਹੜੇ ਆ, ਇਹ ਬੱਦਲਾਂ ਦੇ ਵਿੱਚ ਅਸੀਂ ਪਹੁੰਚ ਜਾਣਾ ਅੱਜ ਥੋੜੇ ਸਮੇਂ ਤੱਕ। ਤੇ ਉਹ ਤੋਂ ਅੱਗੇ ਤਾਂ ਰੋਡ ਬਿਲਕੁਲ ਸਾਫ਼ ਹੋਣਾ ਏਦਾਂ ਦਾ, ਬਸ ਅੱਗੇ ਟੋਪ ਕਲੀਅਰ ਕਰ ਲਿਆ ਚਾਂਗਲਾ ਟੋਪ, ਜਿਹਦਾ ਪਹਿਲਾਂ ਤੁਸੀਂ ਵਲੋਗ ਵੀ ਵੇਖਿਆ ਸੀ। ਤੇ ਉਸ ਟਾਈਮ ਤੇ ਤਾਂ ਕਾਫੀ ਸਨੋ ਹੁੰਦੀ ਪਈ ਅਹ, ਪ- ਪਈ- ਪਈ ਸੀ ਉਹ ਵਲੋਗ 'ਚ। ਤੇ ਤੇ ਹੁਣ ਸਨੋ ਤੇ ਨਹੀਂ, ਤੁਹਾਨੂੰ ਸ਼ਾਇਦ ਬਾਰਿਸ਼ ਜ਼ਰੂਰ ਦੇਖਣ ਨੂੰ ਮਿਲੇਗੀ ਉੱਪਰ, ਜਿੱਥੇ ਥ੍ਰੀ ਇਡੀਅਟਸ ਮੂਵੀ ਦਾ ਲਾਸਟ ਸੀਨ ਜਿਹੜਾ ਸ਼ੂਟ ਹੋਇਆ, ਉਹ ਜਗ੍ਹਾ Pangong Lake ਤੁਹਾਨੂੰ ਅੱਜ ਦਿਖਾਣੇ ਆ ਜਾ ਕੇ। Welcome. ਤੇ ਇੱਧਰ ਸਾਰੀ ਇੰਟਰੋਡਕਸ਼ਨ ਦਿੱਤੀ ਹੈ ਰਸਤੇ ਦੀ। ਸ਼ਕਤੀ ਅਸੀਂ ਖਲੋਤੇ ਆ, ਇਸ ਤੋਂ ਬਾਅਦ ਜ਼ਿ- ਜ਼ਿੰਗਰਾਲ ਆਣਾ ਵਾ, ਜਿੱਥੇ ਚੈੱਕ ਪੋਸਟ ਪੈਂਦੀ ਆ। ਉਸ ਤੋਂ ਬਾਅਦ ਫਿਰ ਚਾਂਗਲਾ, ਫਿਰ ਕਾਫੀ ਜ਼ਿਆਦਾ ਜਿਹੜੇ ਹਾਈ ਐਟੀਟਿਊਡ ਦੇਖੋ, ਜਿਹੜਾ ਚਾਂਗਲਾ ਵਾ ਉਹ ਸਤਾਰਾਂ ਹਜ਼ਾਰ ਪੰਜ ਸੌ ਛਪੰਜਾ ਐਟੀਟਿਊਡ ਤੇ ਆ। ਤੇ ਆਹ ਸਾਹਮਣੇ ਰੋਡ ਤੁਹਾਨੂੰ ਲੱਭਣ ਹੋਣਾ, ਚੜ੍ਹਾਈ ਸ਼ੁਰੂ ਹੋਈ ਨਹੀਂ ਹੈ। ਜ਼ਿੰਗਰਾਲ ਚੈਂਪੀਅਨ ਜ਼ਿੰਗਰਾਲ ਤੇ ਚੈੱਕ ਪੋਸਟ ਪੈਂਦੀ ਆਰਮੀ ਦੀ। ਤੇ ਇਹ ਤੋਂ ਉੱਪਰ ਆ ਤੁਸੀਂ ਬੱਦਲ ਚੈੱਕ ਕਰ ਸਕਦੇ ਹੋ। ਰਾਸਤੇ 'ਚ ਇੱਧਰਲੀ ਸਾਈਡ ਮੈਂ ਥੋੜੇ ਵੀਡੀਓ ਇਸ ਕਰਕੇ ਘੱਟ ਬਣਾ ਲਿਆ ਕਿ ਤੁਸੀਂ ਇਹ ਏਰੀਆ ਪਹਿਲਾਂ ਹੀ ਘੁੰਮਿਆ ਵਾ। ਤੇ ਉੱਪਰ ਜਿੱਥੇ ਤੱਕ ਮੈਨੂੰ ਲੱਗਦਾ ਸਨੋ ਪੈਂਦੀ ਹੋਣੀ ਆ, ਥੋੜੀ ਥੋੜੀ ਸਨੋ ਪਈ ਦੀ ਦਿਖ ਵੀ ਰਹੀ ਦੀ ਆ। ਤੇ ਇਹ ਚੜ੍ਹਾਈ ਚੜ੍ਹਨੀ ਅਸੀਂ, ਚੜ੍ਹਾਈ ਚੜ੍ਹ ਕੇ ਫਿਰ ਚਾਂਗਲਾ ਟੋਪ ਆਏ ਨਾ। ਤੇ ਬਾਰਿਸ਼ ਹੋਣ ਲੱਗ ਪਈ, ਜਿਹਦੇ ਕਰਕੇ ਥੋੜਾ ਜਿਹਾ ਅਸੀਂ ਰੇਨਕੋਟ ਕੱਢਦੇ ਆ, ਪਾ ਲੈਂਦੇ ਆ, ਗਲਵਸ ਪਾ ਲੈਂਦੇ ਆ, ਠੰਡ ਇੱਥੇ ਬੜੀ ਹੋ ਗਈ ਆ। ਤੇ ਫਿਰ ਚਾਂਗਲਾ ਟੋਪ ਤੋਂ ਬਾਅਦ ਵਾਲੀਆਂ ਜਿਹੜੀਆਂ ਵੀਡੀਓ ਤੁਹਾਨੂੰ ਲਗਾਤਾਰ ਦੇਖਣ ਨੂੰ ਮਿਲਣਗੀਆਂ, ਕਿਉਂਕਿ ਇੱਥੋਂ ਤੱਕ ਤੇ ਤੁਸੀਂ ਪਹਿਲਾਂ ਵੀ ਬਹੁਤ ਜ਼ਿਆਦਾ ਦੇਖ ਚੁੱਕੇ ਹੋ। ਲੋ ਵੀ ਅਸੀਂ ਪਹੁੰਚ ਚੁੱਕੇ ਹਾਂ ਚਾਂਗਲਾ ਪਾਸ, ਤੁਸੀਂ ਚੈੱਕ ਕਰ ਸਕਦੇ ਹੋ ਦੇਖੋ। ਤੇ ਬਾਰਿਸ਼ ਹੋਣ ਡਈ ਆ, ਨਾਲ ਸਨੋ ਵੀ ਪੈਣ ਦੀ ਆ, ਮਿਕਸ ਸਨੋ ਤੇ ਬਾਰਿਸ਼ ਹੋਣ ਦੀ ਆ। ਤੇ ਆਸੇ-ਪਾਸੇ ਤੁਸੀਂ ਚੈੱਕ ਕਰ ਸਕਦੇ ਹੋ ਧੂੜ, ਜਿੱਦਾਂ ਸਾਡੇ ਇੱਥੇ ਧੁੰਦ ਪੈਂਦੀ ਆ ਸਿਆਲ ਦੇ ਵਿੱਚ ਉਦਾਂ ਵਾ। ਤੇ ਠੰਡ ਬਹੁਤ ਜ਼ਿਆਦਾ, ਦੇਖੋ ਜੈਕਟਾਂ ਪਾਈਆਂ ਜਾ ਰਹੀਆਂ ਬਾਹਰ ਨਿਕਲੇ ਤੇ ਤੇ ਬਹੁਤ ਜ਼ਿਆਦਾ ਜਿਹੜੀ ਉਹ ਧੁੰਦ, ਬੱਦਲ ਇੱਥੇ ਹੋਏ ਦਾ ਵਾ, ਧੁੰਦ ਪਈ ਦੀ। ਤੇ ਇੱਧਰਲੀ ਸਾਈਡ ਇੱਕ ਪਹਾੜ ਸੀ, ਹੁਣ ਇਹ ਬੱਦਲ ਕਰਕੇ ਲੱਭਣ ਡਿਆ ਥੋੜਾ ਜਿਹਾ, ਪਿੱਛੇ ਸੀ ਮੈਂ ਪੂਰਾ ਭਰੇ ਦਾ ਸੀ ਬਰਫ਼ ਦੇ ਨਾਲ, ਬਿਲਕੁਲ ਫਰੈਸ਼ ਜਿਹੜੀ ਸਨੋ ਪਈ ਆ। ਤੇ ਇੱਥੇ ਤਾਂ ਵੀ ਥੋੜੀ ਲੋ ਲੱਗ ਗਈ, ਨਹੀਂ ਤੇ ਥੱਲੇ ਵਾਲੇ ਲੈਵਲ ਤੇ ਤੇ ਜਿੱਥੇ ਥੋੜਾ ਜਿਹਾ ਥੱਲੇ ਕਰਕੇ ਤੇ ਬਹੁਤ ਜ਼ਿਆਦਾ ਧੁੰਦ ਸੀ ਤੇ ਅਹ, ਬੱਦਲ ਹੀ ਬਹੁਤ ਜ਼ਿਆਦਾ। ਤੇ ਇਹ ਤੋਂ ਅੱਗੇ ਦਾ ਹੁਣ ਕੰਟੀਨਿਊ ਤੁਹਾਨੂੰ ਵਲੋਗ ਵੇਖਣ ਨੂੰ ਮਿਲੇਗਾ, ਕਲਿੱਪ ਵੇਖਣ ਨੂੰ ਮਿਲੇਗੀ, ਕਿਉਂਕਿ ਇੱਥੋਂ ਤੱਕ ਤਾਂ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਸੀ। ਤੇ ਹੁਣ ਅੱਗੇ ਪੈਂਗੋਂਗ ਦਾ ਰਸਤਾ ਹਜੇ ਕਾਫੀ ਜ਼ਿਆਦਾ ਹੈਗਾ ਵਾ। ਤੇ ਆ ਦੇਖੋ ਚਾਂਗਲਾ ਪਾਸ, ਇੱਥੇ ਪਹਿਲਾਂ ਤੁਸੀਂ ਫੋਟੋ ਮੇਰੀ ਵੇਖੀ ਹੋਊਗੀ।
ਤੇ ਚਲੋ ਚੱਲਦੇ ਹਾਂ ਹੁਣ ਜਲਦੀ ਜਲਦੀ, ਕਿਉਂਕਿ ਟਾਈਮ ਬਹੁਤ ਲੱਗ ਗਿਆ। ਆਰਮੀ ਵਾਲੀਆਂ ਗੱਡੀਆਂ ਆਉਂਦੀਆਂ ਸੀ ਜਿਹਦੇ ਕਰਕੇ। ਆ ਦੇਖੋ, ਵਿੱਚੇ ਧੁੱਪ ਨਿਕਲ ਜਾਂਦੀ ਹੈ ਤੇ ਬੱਦਲ ਵੀ ਇੰਨਾ ਜ਼ਿਆਦਾ। ਜਦੋਂ ਹੁਣ ਅਸੀਂ ਥੱਲੇ ਨੂੰ ਜਾਣਾ ਵਾ ਤੇ ਫਿਰ ਜਿਹੜਾ ਬੱਦਲ ਜਿਹੜਾ ਉਹ ਠੀਕ ਹੋ ਜਾਣਾ ਤੇ ਰੋਡ ਵੀ ਬੜਾ ਵਧੀਆ ਵਾ। ਤੇ ਚਲੋ ਚੱਲਦੇ ਹਾਂ ਫਿਰ ਅੱਗੇ ਨੂੰ ਹੁਣ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ Pangong Lake. ਕਰੋ ਕਿੰਨਾ ਸੋਹਣਾ ਵਿਊ ਆ ਤੇ ਇੱਧਰਲੇ ਸਾਈਡ ਲੇਕ ਆ ਤੇ ਲੇਕ ਦੀ ਉੱਪਰਲੀ ਸਾਈਡ ਹੀ ਪਹਾੜ ਆ ਤੇ ਪਹਾੜ ਜਿਹੜਾ ਵਾ, ਪਹਾੜ ਦੀ ਜਿਹੜੀ ਉਤਲੀ ਨੁੱਕਰ ਆ ਉਹ ਬੱਦਲ ਨਾਲ ਟੱਚ ਕਰਨ ਡਈ ਆ। ਤੇ ਇਧਰਲੀ ਸਾਈਡ ਲੇਕ ਆ ਚਾਂਗਲਾ ਵਾਲੀ, ਚਾਂਗਲਾ ਟੋਪ ਵਾਲੀ ਲੇਕ ਇਹਨੂੰ ਕਿਹਾ ਜਾਂਦਾ। ਲੋਕੀ ਜਾਂਦੇ ਆ ਉੱਥੇ, ਫੋਟੋਆਂ ਫੋਟੋਆਂ ਖਿੱਚਦੇ ਆ, ਬੜੀ ਸੋਹਣੀ ਆ। ਤੇ ਅਸੀਂ ਵੀ ਜਾ ਕੇ ਤੇ ਜਿਹੜਾ ਉੱਥੇ ਰੁਕ ਕੇ ਤੇ ਵੀਡੀਓ ਬਣਾਉਂਦੇ ਆ। ਚਾਂਗਲਾ ਲੇਕ ਜਦੋਂ ਤੁਸੀਂ ਕਾਰੂ ਤੋਂ ਪੈਂਗੋਂਗ ਨੂੰ ਜਾਂਦੇ ਹੋ, ਕਾਰੂ ਰਸਤੇ ਕਾਰੂ ਤੋਂ ਪੈਂਗੋਂਗ ਨੂੰ ਹੁੰਦੇ ਹੋ ਤੇ ਰਾਹ 'ਚ ਚਾਂਗਲਾ ਟੋਪ ਆਉਂਦਾ ਵਾ ਤੇ ਬਾਅਦ 'ਚ ਫਿਰ ਚਾਂਗਲਾ ਲੇਕ ਵੀ ਆਉਂਦੀ ਆ। ਤੇ ਮੇਰੇ ਪਿੱਛੇ ਤੁਸੀਂ ਚਾਂਗਲਾ ਲੇਕ ਵੇਖ ਸਕਦੇ ਹੋ ਤੁਸੀਂ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਵਿਊ ਆ। ਮੈਂ ਤੁਹਾਨੂੰ ਦੱਸਣਾ, ਘੁਮਾ ਕੇ ਕੈਮਰਾ ਚੈੱਕ ਕਰੋ। ਓਏ ਹੋਏ, ਕੀ ਬਾਤ ਹੈ, ਕਿਆ ਨਜ਼ਾਰੇ ਨੇ। ਤੇ ਬੱਦਲਵਾਈ ਅੱਜ ਹੋਈ ਦੀ ਆ ਉੱਪਰ, ਥੋੜੀ ਥੋੜੀ ਬਾਰਿਸ਼ ਵੀ ਹੋਣ ਡਈ ਸੀ ਚਾਂਗਲਾ ਟੋਪ ਤੇ ਤੇ ਸਨੋਫਾਲ ਵੀ ਹੋਣ ਡਈ ਸੀ। ਬਹੁਤ ਸੋਹਣਾ ਏਰੀਆ ਇੱਥੋਂ ਦਾ, ਤੁਸੀਂ ਚੈੱਕ ਕਰ ਸਕਦੇ ਹੋ, ਕਿਆ ਬਾਤ ਹੈ। ਤੇ ਬੱਦਲਵਾਈ ਅੱਜ ਹੋਈ ਦੀ ਆ, ਇੱਧਰਲੇ ਪਾਸੇ ਬਰਫ਼ ਵਾਲੇ ਪਹਾੜ ਆ, ਇੱਧਰਲੇ ਪਾਸੇ ਚਾਂਗਲਾ ਟੋਪ ਆ। ਤੇ ਇੱਧਰ ਕਾਫੀ ਬੱਦਲਵਾਈ ਜਿਹੜੀ ਉਹ ਤੁਸੀਂ ਵੇਖ ਸਕਦੇ ਹੋ ਤੇ ਬਰਫ਼ ਬੁਰਫ ਉੱਤੇ ਪੈਣ ਦੀ ਸੀ। ਤੇ ਇੱਧਰ ਜੇ ਕਿਸੇ ਨੇ ਬੋਟਿੰਗ ਕਰਨੀ ਆ, ਉਹਦੇ ਵਾਸਤੇ ਵੀ ਥੋੜੇ ਚਾਰਜਸ ਲੱਗਦੇ ਆ, ਪੈਸੇ ਲੈਂਦੇ ਆ ਤੇ ਤੁਹਾਨੂੰ ਬੋਟਿੰਗ ਕਰਾ ਦਿੰਦੇ ਆ। ਤੇ ਲੇਕ ਕਾਫੀ ਵੱਡੀ ਆ ਵੀ, ਉਹ ਕਮ ਸੇ ਕਮ ਦੋ ਕਿਲੋਮੀਟਰ ਲੰਬੀ ਲੇਕ ਹੋਣੀ ਆ ਤੇ ਬਹੁਤ ਸੋਹਣਾ ਏਰੀਆ ਵਾ। ਤੇ Pangong Lake ਵੱਲ ਹੁਣ ਅਸੀਂ ਗਾਂਹ ਵਧਦੇ ਆ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਵਾ, ਬਾਰਿਸ਼ ਫੇਰ ਹੋਣ ਲੱਗ ਪਈ ਥੋੜ੍ਹੀ ਥੋੜ੍ਹੀ। ਇੱਧਰਲੀ ਸਾਈਡ ਜਿਹੜੇ ਪਹਾੜ ਆ ਬਹੁਤ ਜ਼ਿਆਦਾ, ਜਿਹੜਾ ਉਹਨਾਂ ਦੇ ਪਿੱਛੇ ਬਰਫ਼ ਪਈ ਦੀ ਆ। ਵੇਖੋ ਇੱਧਰਲੀ ਸਾਈਡ ਵੀ ਉਹ ਬਰਫ਼ ਵਾਲੇ ਪਹਾੜ, ਇਹਦੇ ਪਿੱਛੇ ਮੇਰੇ ਹਿਸਾਬ ਨਾਲ ਜਿੰਨੇ ਪਹਾੜ ਆ ਤੇ ਕਾਫੀ ਜ਼ਿਆਦਾ ਉੱਚੇ ਆ, ਉਹ ਉੱਤੇ ਹਜੇ ਵੀ ਬਰਫ਼ ਪਈ ਦੀ ਦੇਖੋ। ਤੇ ਪਾਣੀ ਕਿੰਨਾ ਸੋਹਣਾ ਚੱਲ ਰਿਹਾ, ਮੈਂ ਤਾਂ ਹੈਰਾਨ ਆ ਦੇਖ ਕੇ ਕਿੰਨਾ ਸੋਹਣਾ ਪਾਣੀ ਚੱਲ ਰਿਹਾ, ਵਿੱਚ ਫਲਾਵਰ ਆ ਪੀਲੇ ਰੰਗ ਦੇ ਪਿੱਛੇ ਤੇ ਬਹੁਤ ਹੀ ਸੋਹਣਾ ਸੀ। ਉਹ ਦੇਖੋ, ਚੈੱਕ ਕਰੋ। ਤੇ ਇਹੋ ਜਿਹੀਆਂ ਚੀਜ਼ਾਂ ਹੋਰ ਕਿਤੇ ਨਹੀਂ ਵੇਖਣ ਨੂੰ ਮਿਲਦੀਆਂ, ਕਿਤੇ ਨਹੀਂ ਹੈਗੀਆਂ, ਪੂਰੀ ਦੁਨੀਆ 'ਚ ਕਿਤੇ ਨਹੀਂ ਆ। ਸਿਰਫ ladakh 'ਚ ਹੀ ਹੋ ਸਕਦਾ ਇਦਾਂ, ਹੋਰ ਕਿਤੇ ਨਹੀਂ ਹੋ ਸਕਦਾ। ਪਹਾੜ ਤੇ ਹਰ ਜਗ੍ਹਾ ਵਾ, ਮਨਾਲੀ ਵੀ ਹੈਗੇ ਆ, ਫਿਰ ਸਵਿਟਜ਼ਰਲੈਂਡ ਦੇ ਪਹਾੜ ਵੀ ਹੈਗੇ ਆ, ਪਰ ਜੋ ਚੀਜ਼ ladakh ਬਣ ਗਈ ਦੀ ਆ ਨਾ, ਉਹ ਮੇਰੇ ਹਿਸਾਬ ਨਾਲ ਨਹੀਂ ਕਿਤੇ ਹੈਗੀ। ਬਹੁਤ ਸੋਹਣੀਆਂ ਚੀਜ਼ਾਂ ਦੇਖੋ। ਕ੍ਰੋਸਿੰਗ ਇੱਕ ਆ ਗਈ ਆ, ਹੁਣ ਵਾਟਰ ਕ੍ਰੋਸਿੰਗ ਕਰਨੀ ਪੈਣੀ ਹੈ। ਜੇ ਤਾਂ ਥੋੜਾ ਹੋਊਗਾ ਤੇ ਪਾਣੀ ਤੇ ਫਿਰ ਤਾਂ ਕਰ ਲਾਂਗੇ, ਨਹੀਂ ਤੇ ਫਿਰ ਫੋਨ ਜਿਹੜਾ ਉਹ ਰੱਖਣਾ ਪੈਣਾ। ਤੇ ਉੱਤੋਂ ਪਾਣੀ ਆਉਣ ਡਿਆ ਵੇਖੋ, ਲਾਗੇ ਸਪੈਸ਼ਲ ਜੇਸੀਬੀ ਖਿਲਾਰੀ ਉਹਨਾਂ ਨੇ। ਨਹੀਂ, ਇਹ ਜਿਹੜੀ ਵਾਟਰ ਕ੍ਰੋਸਿੰਗ ਹੈ ਥੋੜੀ ਜਿਹੀ ਜ਼ਿਆਦਾ ਔਖੀ ਆ ਤੇ ਆਪਾਂ ਨੂੰ ਇਹ ਮੇਰੇ ਹਿਸਾਬ ਨਾਲ ਜੇਬ 'ਚ ਪਾ ਹੀ ਲੈਣਾ ਚਾਹੀਦਾ ਫੋਨ ਕਿੱਟ 'ਚ, ਤੇ ਇਦਾਂ ਲੰਘ ਨਹੀਂ ਸਕਦਾ ਨਾ। ਇਹ ਦੇਖੋ, ਇਹ ਥੋੜੀ ਜਿਹੀ ਖਤਰਨਾਕ ਵਾਟਰ ਕ੍ਰੋਸਿੰਗ ਆ ਤੇ ਇਦਾਂ ਦੀਆਂ ਕਈ ਵਾਟਰ ਕ੍ਰੋਸਿੰਗ ਆਣੀਆਂ। ਉੱਤੋਂ ਦੇਖੋ ਪਾਣੀ ਆਉਣ ਡਿਆ।
ਆ ਉੱਤੋਂ ਪਾਣੀ ਆਉਣ ਡਿਆ, ਜੇਸੀਬੀ ਸਪੈਸ਼ਲ ਲਾਗੇ ਖਿਲਾਰੀ ਆ ਉੱਤੋਂ। ਜ਼ਿਆਦਾ ਪਾਣੀ ਆਂਦਾ ਤੇ ਪੱਥਰ ਵੀ ਨਾਲ ਆ ਜਾਂਦੇ ਆ। ਇੱਧਰਲੀ ਸਾਈਡ ਜਿਹੜੇ ਬਰਫ਼ ਵਾਲੇ ਪਹਾੜ ਆ, ਮੈਂ ਗੱਲ ਕਰ ਰਿਹਾ ਸੀ, ਦੇਖੋ ਤੇ ਕਾਫੀ ਜ਼ਿਆਦਾ ਤੇ ਬੱਦਲ ਫੇਰ ਹੋ ਗਿਆ ਵਾ। ਤੇ ਪਰ ਆ ਜਿਹੜਾ ਵਿਊ ਆ ਨਾ, ਇਹ ਤੁਸੀਂ ਚੈੱਕ ਕਰੋ, ਕਿੰਨੇ ਸੋਹਣੇ ਫਲਾਵਰ ਉੱਗੇ ਦੇ ਲਾਗੇ। ਵੇਖੋ ਹਾਲ ਆਹ ਵੇਖੋ, ਕਿੰਨੇ ਸੋਹਣੇ ਫਲਾਵਰ, ਬਹੁਤ ਸੋਹਣਾ, ਬਹੁਤ ਸੋਹਣਾ ਮੈਂ ਦੱਸਣਾ ਵੀ ਏਰੀਆ ਵਾ। ਸੋਚਿਆ ਸੀ ਅੱਗੇ ਬਾਰਿਸ਼ ਬੁਰਸ਼ ਨਹੀਂ ਹੋਏਗੀ, ਪਰ ਬਹੁਤ ਜ਼ਿਆਦਾ ਬੱਦਲ ਅੱਗੇ ਤੇ ਬਾਰਿਸ਼ ਬਹੁਤ ਤੇਜ਼ ਜਿਹੜੀ ਹੋਣ ਦੀ ਆ। ਬਾਈਕ ਤੇ ਜਾਂਦੇ ਤਾਂ ਬਹੁਤ ਜ਼ਿਆਦਾ ਬਾਰਿਸ਼ ਲੱਗਦੀ ਆ। ਮੈਂ ਤੁਹਾਨੂੰ ਦਿਖਾਣਾ ਬੱਦਲ, ਆ ਦੇਖੋ ਕਿੰਨਾ ਜ਼ਿਆਦਾ ਜਿਹੜਾ ਬੱਦਲ ਆ ਇੱਧਰਲੀ ਸਾਈਡ ਤੇ। ਇੱਧਰ ਹੀ ਅਸੀਂ ਜਾਣਾ ਵਾ ਅੱਗੇ, ਤੇ ਹੁਣ ਆਪਾਂ ਨੂੰ ਰੇਨਕੋਟ ਕੱਢ ਕੇ ਫੇਰ ਪਾਣਾ ਪੈਣਾ ਵਾ। ਬੱਦਲ ਇੱਧਰ ਜ਼ਿਆਦਾ ਹੋ ਗਿਆ, ਉੱਪਰ ਬਰਫ਼ ਵੀ ਪਈ ਹੈ ਥੋੜੀ ਥੋੜੀ, ਦੇਖੋ ਪਹਾੜਾਂ ਤੇ। ਤੇ ਬੱਦਲ ਇੱਧਰ ਜ਼ਿਆਦਾ ਹੋ ਗਿਆ, ਮੈਂ ਸੋਚਿਆ ਸੀ ਘੱਟ ਹੋਊਗਾ, ਪਰ ਬਹੁਤ ਜ਼ਿਆਦਾ ਜਿਹੜਾ ਬੱਦਲ ਹੋ ਗਿਆ ਤੇ ਬਾਰਿਸ਼ ਕਾਫੀ ਤੇਜ਼ ਆ। ਇਦਾਂ ਤੇ ਨਹੀਂ ਪਤਾ ਲੱਗਣੀ। ਆ ਦੇਖੋ, ਹੁਣ ਪਤਾ ਲੱਗੀ ਆ, ਦੇਖੋ ਕਾਫੀ ਤੇਜ਼ ਬਾਰਿਸ਼। ਦੁਰਬੁਕ ਪਹੁੰਚ ਚੁੱਕੇ ਆ ਤੇ ਇਹ ਸਾਹਮਣਾ ਰਸਤਾ ਜਿਹੜਾ, ਇਹ ਰਸਤਾ ਜਾਂਦਾ ਹੁਣ Pangong Lake ਵੱਲ। ਤੇ ਚੜ੍ਹਾਈ ਪਤਾ ਨਹੀਂ ਕਿਉਂ ਇੱਧਰ ਤੇ ਪਹਾੜਾਂ ਦੀ ਇੰਨੀ ਜ਼ਿਆਦਾ ਚੜ੍ਹਾਈ ਆ, ਤੇ ਜਦੋਂ ਵਾਪਸ ਜਾਣਾ ਤੇ ਤਕਰੀਬਨ ਸਮਝ ਲਓ ਸਾਰੀ ਦੀ ਸਾਰੀ ਸੌ ਕਿਲੋਮੀਟਰ ਚੜ੍ਹਾਈ ਹੋਣੀ ਹੈ, ਕਿਉਂਕਿ ਜਦੋਂ ਦਾ ਮੈਂ ਚਾਂਗਲਾ ਪਾਸ ਉਤਰਨ ਡਿਆ ਉਦੋਂ ਦੀ ਹੁਣ ਤੱਕ ਉਤਰ ਨਹੀਂ ਡਿਆ ਵਾਂ। ਇੰਨੇ ਇੰਨੇ ਉੱਚੇ ਪਹਾੜ ਆ ਇੱਥੇ। ਤੇ ਬਾਕੀ ਆ ਦੇਖੋ ਇੱਧਰ ਜੇ ਤੁਸੀਂ ਜਾਣਾ ਹੋਏ ਤੇ ਇਹ ਵੀ ਲਿਖਿਆ ਵਾ ਮੈਰਗੋ ਸ਼ੌਂਕ ਸ਼ਿਓਂਕ, ਹਾਂ ਸ਼ਿਓਂਕ ਵਾਲੀ ਸਾਈਡ, ਚਰਬਾਂਗ, ਖਲਸਰ, ਹਾਂ ਇਹ ਉਧਰ ਜਾਂਦਾ। ਠੀਕ ਹੈ, ਠੀਕ ਹੈ। ਤੇ ਇਹ ਵੀ ਤੇ ਬਾਕੀ ਜੇ ਗੱਲ ਕਰੀਏ ਤਾਂ ਪੈਂਗੋਂਗ ਵੱਲ ਹੁਣ ਬਸ ਅਸੀਂ ਪਹੁੰਚਣ ਵਾਲੇ ਆ। ਉੱਥੇ ਜਾ ਕੇ ਫਿਰ ਤੁਹਾਨੂੰ ਪੈਂਗੋਂਗ ਜਾ ਕੇ ਤੁਹਾਨੂੰ ਵਿਊ ਦੱਸਦੇ ਆ। ਤੇ ਇੱਥੇ ਰੈਸਟੋਰੈਂਟ ਵਗੈਰਾ ਹੈਗੇ ਆ, ਜਾਂਦੇ ਵਕਤ ਤੇ ਨਹੀਂ, ਆਉਂਦੇ ਵਕਤ ਇੱਥੇ ਅਸੀਂ ਕੁਝ ਖਾਵਾਂਗੇ। ਤੇ ਬਾਕੀ ਵਿਊ ਤੁਸੀਂ ਚੈੱਕ ਕਰ ਸਕਦੇ ਹੋ ਕਿ ਚੌਂਕ ਆ ਦੁਰਬੁਕ ਦਾ। ਤੇ ਬਾਰਿਸ਼ ਜਿਹੜੀ ਹੋਣ ਡਈ ਆ, ਉਹਦੇ ਕਰਕੇ ਰੇਨਕੋਟ ਵਗੈਰਾ ਪਾ ਲਈਦੇ ਆ। ਸੋਹਣਾ ਏਰੀਆ ਵਾ। ਪੰਜਾਹ ਕਿਲੋਮੀਟਰ ਦਾ ਜਿਹੜਾ ਏਰੀਆ ਸੀ ਉਹ ਸਿੰਗਲ ਰੋਡ ਸੀ, ਤੇ ਹੁਣ ਥੋੜਾ ਜਿਹਾ ਡਬਲ ਰੋਡ ਆਇਆ ਤੇ ਰਸਤਾ ਵੀ ਬਹੁਤ ਵਧੀਆ ਵਾ। ਤੇ ਤੇਤੀ ਕਿਲੋਮੀਟਰ ਰਹਿ ਗਈ ਹੈ ਬਸ Pangong Lake, ਤੇ ਤੇਤੀ ਕਿਲੋਮੀਟਰ ਤਾਂ ਅਸੀਂ ਵੀਹ ਮਿੰਟਾਂ 'ਚ ਕਵਰ ਕਰ ਲੈਣੀ ਹੈ, ਜਿੱਦਾਂ ਦਾ ਰੋਡ ਆ ਬਿਲਕੁਲ ਸਾਫ਼ ਆ ਤੇ ਚੜ੍ਹਾਈ ਚੜੂਈ ਕੋਈ ਨਹੀਂ ਹੈਗੀ। ਤੇ ਪਿਛਲੀ ਸਾਈਡ ਤਾਂ ਬਹੁਤ ਜ਼ਿਆਦਾ ਬੱਦਲ ਹੀ, ਹੁਣ ਰੱਬ ਜਾਣਦਾ ਵਾ ਵੀ ਅੱਜ ਵਾਪਸੀ ਹੋਏਗੀ ਕਿ ਨਹੀਂ ਹੋਏਗੀ, ਕਿਉਂਕਿ ਜਿਹੜੀ ਵਾਟਰ ਕ੍ਰੋਸਿੰਗ ਹੁੰਦੀ ਆ ਉੱਥੇ ਪਾਣੀ ਬਹੁਤ ਜ਼ਿਆਦਾ ਆ ਜਾਂਦਾ, ਜਿਹਦੇ ਕਰਕੇ ਜਿਹੜੀ ਪ੍ਰੋਬਲਮ ਆਉਂਦੀ ਹੈ ਥੋੜੀ ਜੀ। ਤੇ ਪਾਣੀ ਜ਼ਿਆਦਾ ਰੋਡ ਤੇ ਹੋ ਜਾਏ ਤੇ ਫਿਰ ਬਾਈਕ ਕੱਢਣੀ ਮੁਸ਼ਕਲ ਹੋ ਜਾਂਦੀ ਆ। ਤੇ ਬਹੁਤ ਜ਼ਿਆਦਾ ਹੀ ਪਿੱਛੇ ਬੱਦਲ, ਹੁਣ ਰੱਬ ਜਾਣਦਾ ਉਧਰਲੀ ਸਾਈਡ ਹੈ ਕਿ ਨਹੀਂ, ਜਿੱਧਰੋਂ ਮੈਂ ਆਇਆ ਉੱਧਰ ਹੀ ਆ। ਬਾਰਿਸ਼ ਬਹੁਤ ਤੇਜ਼ ਸੀ, ਇਸ ਸਾਈਡ ਬਾਰਿਸ਼ ਹੈ ਨਹੀਂ ਹੈ, ਬਿਲਕੁਲ ਰੁਕੀ ਹੋਈ ਆ। ਤੇ ਵੀਹ ਤੀਹ ਕਿਲੋਮੀਟਰ ਦਾ ਏਰੀਆ ਰਹਿ ਗਿਆ ਬਸ ਤੀਹ ਦਾ, ਫਿਰ Pangong Lake ਆਈ ਨਹੀਂ ਆ। ਤੇ ਬਹੁਤ ਸੋਹਣਾ, ਬਹੁਤ ਵਧੀਆ ਰੋਡ ਦੇਖੋ, ਕਲੀਨ ਰੋਡ ਜਿਹੜਾ ਵਾ ਉਹ ਬਣਾਏ ਦਾ ਵਾ ਪੈਂਗੋਂਗ ਦਾ।
ਬਾਰ-ਬਾਰ ਇੱਕ ਤੁਸੀਂ ਮੋੜ ਕੱਟਦੇ ਹੋ ਰੋਡ ਨੂੰ ਤੇ ਹੋਟ ਸਪਰਿੰਗ ਵੀ ਲਿਖਿਆ ਇੱਥੇ। ਹੋਟ ਸਪਰਿੰਗ ਮਤਲਬ ਵੀ ਸ਼ਾਇਦ ਜਿੱਥੇ ਗਰਮ ਪਾਣੀ ਨਿਕਲਦਾ ਉਹ ਵਾਲਾ ਏਰੀਆ ਵੀ ਇੱਧਰ ਹੈਗਾ ਵਾ, ਧਰਤੀ ਚੋਂ ਗਰਮ ਪਾਣੀ ਨਿਕਲਦਾ। ਤੇ ਇੱਕ ਮੋੜ ਤੁਸੀਂ ਕੱਟੋ ਤੇ ਦੂਸਰੇ ਮੋੜ ਤੇ ਇੱਥੇ ਜਿਹੜਾ ਆਪਣੇ ਪਹਾੜ ਜਿਹੜੇ ਚੇਂਜ ਹੋ ਜਾਂਦੇ ਆ ਤੇ ਵਿਊ ਚੇਂਜ ਹੋ ਜਾਂਦਾ, ਬਹੁਤ ਸੋਹਣਾ ਜਿਹੜਾ ਏਰੀਆ ਉਹ ਹੈਗਾ ਵਾ। ਤੇ ਆ ਦੇਖੋ ਇੱਥੋਂ ਜੀ ਪਾਣੀ ਲੰਘ ਰਿਹਾ ਆ ਜਿੰਨਾ ਏਰੀਆ ਵਾ, ਉਹ ਜਿਹੜੀਆਂ ਗਾਈਆਂ ਦੂਰ ਦੂਰ ਤੱਕ ਚੱਲਣ ਡੀਆਂ, ਕਿੰਨਾ ਸੋਹਣਾ ਵਿਊ ਲੱਗਣ ਰਿਹਾ। ਦੇਖੋ ਥੱਲੇ ਹਰਾ ਘਾਹ, ਉੱਤੇ ਬਰਾਊਨ ਭੂਰੇ ਰੰਗ ਦਾ ਪਹਾੜ। ਤੇ ਚਲੋ ਜੀ ਉਹ ਦੇਖੋ ਅੱਗੇ ਫੇਰ ਬੱਦਲ। ਮੈਂ ਕਹਿਣਾ ਸੀ ਬੱਦਲ ਪਿੱਛੇ ਰਹਿ ਗਿਆ ਤੇ ਬੱਦਲ ਤੇ ਹਜੇ ਅੱਗੇ ਵੀ ਹੈਗਾ ਵਾ। ਪੱਥਰ ਵੇਖੋ ਏਡਾ ਵੱਡਾ। ਤੇ ਇੱਧਰ ਦੇ ਪਹਾੜ ਬਿਲਕੁਲ ਹੀ ਚੇਂਜ ਆ, ਬਿਲਕੁਲ ਡਿਫਰੈਂਟ ਆ ਇੱਧਰ ਵਾਲੇ ਜਿਹੜੇ ਪਹਾੜ ਆ। ਤੇ ਕਲਰ ਚੇਂਜ ਹੋਈ ਜਾਂਦਾ ਵਾ। ਇੱਧਰ ਵਾਲੇ ਦੇਖੋ ਬਰਾਊਨ ਆ ਤੇ ਇੱਧਰ ਵਾਲੇ ਵੀ ਬਰਾਊਨ ਆ। ਦੇਖੋ ਰੰਗ ਆਪ ਤੁਸੀਂ ਦੇਖ ਸਕਦੇ ਹੋ ਕਿੰਨਾ ਅਲੱਗ-ਅਲੱਗ ਕਲਰ ਆ ਪਹਾੜ ਦਾ। ਤੇ ਉੱਚੇ ਉਚਾਈ ਦੀ ਗੱਲ ਕਰੀਏ ਤਾਂ ਬਹੁਤ ਬਹੁਤ ਉੱਚੇ ਆ ਯਾਰ, ਬਹੁਤ ਬਹੁਤ ਜ਼ਿਆਦਾ ਉੱਚੇ ਆ। ਤੇ ਬਾਰਿਸ਼ ਫੇਰ ਸ਼ੁਰੂ ਹੋ ਗਈ ਆ। ਮੈਂ ਕਿਹਾ ਸੀ ਵੀ ਠੀਕ ਆ ਹਿਸਾਬ ਕਿਤਾਬ, ਤੇ ਬਾਰਿਸ਼ ਵਾਲਾ ਕੰਮ ਜਿਹੜਾ ਉਹ ਫੇਰ ਸ਼ੁਰੂ ਹੋ ਗਿਆ। ਚਲੋ ਕੋਈ ਗੱਲ ਨਹੀਂ। ਦੇਖੋ ਕਿੰਨਾ ਸੋਹਣਾ ਵਿਊ ਆ, ਮੈਂ ਤਾਂ ਹੈਰਾਨ ਹੁੰਦਾ ਵੇਖ ਵੇਖ, ਹੈਰਾਨ ਹੀ ਹੋਣਾ ਮੈਂ ਜਦੋਂ ਦਾ ਇੱਧਰ ਆਉਣਾ। ਤੇ ਸਿਆਲ ਦੇ ਵਿੱਚ ਇਹ ਵਾਲੇ ਜਿਹੜੇ ਰੋਡ ਆ ਇਹ ਬੰਦ ਹੁੰਦੇ ਆ ਕਿਉਂਕਿ ਬਰਫ਼ ਹੀ ਇੰਨੀ ਜ਼ਿਆਦਾ ਪੈ ਜਾਂਦੀ ਆ। ਤੇ ਪਿੱਛੇ ਜਿਹੜਾ ਦੁਰਬੁੱਕ ਲੰਘਿਆ ਵਾ ਤੇ ਇੱਕ ਹੋਰ ਹੀ ਨਾਮ ਮੈਨੂੰ ਉਹਦਾ ਚੇਤਾ ਭੁੱਲ ਗਿਆ। ਤੇ ਉਹ ਜਿਹੜੇ ਏਰੀਏ ਆ ਉਹ ਜੇ ਅਸੀਂ ਗੱਲ ਕਰੀਏ ਤਾਂ ਤਕਰੀਬਨ ਸਾਰੀ ਜਿਹੜੀ ਉੱਥੇ ਆਰਮੀ ਰਹਿੰਦੀ ਆ। ਉਹਦਾ ਰੀਜ਼ਨ ਇੱਕ ਹੋਰ ਆ ਕਿਉਂਕਿ ਇੱਥੇ ਚਾਈਨਾ ਦਾ ਬਾਰਡਰ ਜਿਹੜਾ ਨਾਲ ਹੀ ਲੱਗਦਾ ਵਾ। Pangong Lake ਦਾ ਅੱਧਾ ਹਿੱਸਾ ਜਿਹੜਾ ਇੰਡੀਆ ਕੋਲ ਆ ਤੇ ਮਤਲਬ ਵੀ ਅਠੱਤੀ ਪਰਸੈਂਟ ਹਿੱਸਾ ਜਿਹੜਾ ਇੰਡੀਆ ਕੋਲ ਤੇ ਸੱਤਰ ਪਰਸੈਂਟ ਜਿਹੜਾ ਉਹ ਚਾਈਨਾ 'ਚ ਚੱਲ ਜਾਂਦੀ ਹੈ। Pangong Lake ਏਡੀ ਵੱਡੀ ਆ, ਕੋਈ ਡੇਢ ਸੌ ਦੋ ਸੌ ਕਿਲੋਮੀਟਰ ਏਰੀਆ ਦੇ ਵਿੱਚ ਫੈਲੀ ਹੋਈ ਆ। ਤੇ ਬਾਈਕਰਸ ਆਂਡੇ ਦੇ ਆ, ਬਾਈਕਰਸ ਜਿਹੜੇ ਆ ਉਹ ਕਾਫੀ ਜ਼ਿਆਦਾ ਘੁੰਮਣ ਆਉਂਦੇ ਆ ਇੱਧਰ। ਕਿਆ ਸੋਹਣਾ ਏਰੀਆ, ਕਿਆ ਬਿਊਟੀਫੁਲ ਏਰੀਆ। ਹਜੇ ਤਾਂ ਬਹੁਤ ਇਹੋ ਜਿਹੀਆਂ ਜਗ੍ਹਾਵਾਂ ਜਿੱਥੇ ਗਏ ਹੀ ਨਹੀਂ, ਬਹੁਤ ਜ਼ਿਆਦਾ ਇਹੋ ਜਿਹੀਆਂ ਜਗ੍ਹਾਵਾਂ।